ਕਿਸਮਤ ਦੀਆਂ ਹੀ ਗੱਲਾਂ ਵਾ ਨਾ, ਇੱਕੋ ਮਾਂ ਦੀਆਂ ਜਾਈਆਂ ਵਾ। ਕਿਤੇ ਮੇਰਾ ਘਰ ਇੰਨਾ ਵਧੀਆ ਵਾ ਤੇ ਇੱਥੇ ਬੈਠਣ ਨੂੰ ਵੀ ਜਗ੍ਹਾ ਨਹੀਂ ਹੈਗੀ।
ਕੰਮ ਤੇ ਹੁਣ ਨਿਬੜ ਗਿਆ ਸਾਰਾ, ਮੁੰਡਾ ਵੀ ਚਲ ਗਿਆ ਵਾ, ਇਹ ਵੀ ਚਲ ਗਏ ਕਿਸੇ ਪਾਸੇ ਨੂੰ। ਕੱਲਿਆਂ ਦਾ ਕਿੱਥੇ ਹੁਣ ਜੀ ਲੱਗਦਾ ਵਾ ਘਰ। ਮੇਰਾ ਇਰਾਦਾ ਉਹ ਉੱਥੇ ਮੰਜੀ ਤੇ ਲੰਮੀ ਪੈਣੀ ਆ, ਮੈਂ ਵੇਹਨੀ ਆ ਜਰਾ ਕੁ। ਲੈ, ਗੋਪੀ ਆ ਗਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਠੀਕ ਠਾਕ ਪੁੱਤ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ। ਬਹਿ ਜਾ ਪਹਿਲਾਂ, ਹੁਣ ਮੈਂ ਪਾਣੀ ਫੜ ਲਿਆਵਾਂ ਤੇ ਫੇਰ ਹੀ ਆਉਣੀ, ਉੱਥੇ ਬਹੋ।
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ, ਮੈਂ ਨਾ ਘਰੋਂ ਚਾਹ ਪੀ ਕੇ ਤੁਰੀ ਸੀਗੀ।
ਹਾਏ, ਤੈਨੂੰ ਨਹੀਂ ਪਤਾ ਵੀ ਚਾਹ ਇੱਥੇ ਭੈਣ ਕੋਲ ਜਾਣਾ ਤੇ ਪੀਣੀ ਆ?
ਚੱਲ ਕੋਈ ਗੱਲ ਨਹੀਂ।
ਹਾਂ।
ਤੇ ਮੈਂ ਫਿਰ ਚਾਹ ਹੁਣ ਅੱਧੇ ਕੁ ਘੰਟੇ ਦਾ ਸਾਰਾ ਰਾਹ ਵਾ।
ਆਹੋ, ਰਾਹ ਚੱਲ ਕੁਛ ਨਹੀਂ ਗਾ। ਤੇ ਜੋਦੇ ਨੂੰ ਨੀ ਲਿਆਂਦਾ ਨਾਲ?
ਉਹ ਡਿਊਟੀ ਗਏ ਸੀਗੇ।
ਅੱਛਾ।
ਹਾਂ।
ਤੇ ਕਾਹਤੇ ਆਈ ਆ ਤੂੰ, ਬੱਸ ਤੇ?
ਨਹੀਂ, ਮੈਂ ਸਕੂਟੀ ਤੇ ਆਈ ਆ। ਤੁਹਾਡੇ ਨਾ ਉੱਥੇ ਉਹ ਪੋਰਾ ਜਿਹਾ ਪਾਉਣ ਡਏ ਸੀਗੇ।
ਆਹੋ।
ਤੇ ਉਹਨਾਂ ਨੇ ਵਾਹਵਾ ਪੁੱਟਿਆ ਸੀਗਾ।
ਠੀਕ ਠੀਕ ਆ, ਰਾਹ ਬੰਦ ਹੋ ਗਿਆ ਹੋਣਾ ਉੱਥੋਂ।
ਰਾਹ ਬੰਦ ਸੀਗਾ ਤੇ ਮੇਰੇ ਤੋਂ ਉੱਥੋਂ ਫਿਰ ਸਕੂਟੀ ਲੰਘਾਈ ਨਹੀਂ ਸੀ ਜਾਣੀ।
ਠੀਕ ਆ।
ਆਹੋ, ਉਹ ਓਦਾਂ ਕਹਿਣ ਡਏ ਸੀ ਜਿਹੜੇ ਲੱਗੇ ਸੀ ਨਾ ਕੰਮ ਤੇ।
ਆਹੋ।
ਕਹਿੰਦੇ ਸੀ ਵੀ ਅਸੀਂ ਲੰਘਾ ਦਿੰਦੇ ਆ। ਮੈਂ ਕਿਹਾ ਵੀ
ਫੇਰ ਮੁੜ ਕੇ ਇਧਰੋਂ ਜਾਣ ਨੂੰ ਬੜੀ ਔਖਾ ਹੋਣਾ ਸੀ ਲੰਘਾਉਣ ਨੂੰ।
ਤੇ ਮੈਂ ਕਿਹਾ ਮੈਂ ਅੱਧਾ ਪੌਣਾ ਘੰਟਾ ਬਹਿਣਾ ਵਾ ਤੇ ਮੈਂ ਫਿਰ
ਹਾਏ, ਅੱਧਾ ਪੌਣਾ ਘੰਟਾ ਕਿਉਂ ਪੁੱਤ ਬਹਿਣਾ? ਤੂੰ ਨਿਆਣਿਆਂ ਨੂੰ ਨਾਲ ਲਿਆਉਣੀ ਓ, ਤੂੰ ਰਾਤ ਰਹਿਨੀ ਓ, ਹੈਂ?
ਨਹੀਂ, ਨਿਆਣੇ ਸਕੂਲ ਗਏ ਸੀਗੇ। ਤੇ ਮੈਂ ਫਿਰ ਮੇਰੇ ਮਗਰੋਂ ਹੀ ਸਲਾਹ ਬਣੀ, ਮੈਂ ਕਿਹਾ ਮੈਂ ਦੀਦੀ ਨੂੰ ਮਿਲ ਕੇ ਆਵਾਂ।
ਚੱਲ ਉਹ ਤਾਂ ਕੋਈ ਗੱਲ ਨਹੀਂ ਆ, ਤੇ ਬਾਕੀ ਇਹ ਆ ਵੀ ਐਵੇਂ ਡਰੀ ਨਾ ਜਾਇਆ ਕਰੋ, ਸਭ ਕੁਛ ਮਾੜਾ ਮੋਟਾ ਹੈਗਾ ਰੋਟੀ ਪਾਣੀ ਖਾਣ ਜੋਗਾ। ਤੂੰ ਜੋਦੇ ਨੂੰ ਲਿਆਉਣੀ ਓ ਨਾਲ, ਛੁੱਟੀ ਕਰਾ ਲੈਨੀ ਓ, ਨਿਆਣਿਆਂ ਨੂੰ ਛੁੱਟੀ ਕਰਾ ਲੈਨੀ ਓ।
ਉਹ ਫਿਰ ਦੀਦੀ ਤੁਹਾਨੂੰ ਪਤਾ ਹੀ ਆ, ਨੌਕਰੀਆਂ ਦਾ ਕੰਮ ਆ।
ਆਹੋ, ਇਹ ਤੇ ਹੈ ਹੀ ਆ ਵੀ ਨੌਕਰੀ ਕੀ ਤੇ ਨਖਰਾ ਕੀ।
ਆਹੋ, ਫਿਰ ਜਿੱਦਣ ਛੁੱਟੀ ਹੋਵੇ ਉਦਣ ਹੀ ਫਿਰ ਆਇਆ ਜਾਇਆ ਜਾਂਦਾ ਵਾ। ਤੇ ਮੇਰਾ ਹੁਣ ਦਿਲ ਕਰਨ ਡਿਆ ਸੀ, ਮੇਰਾ ਮਨ ਬੜਾ ਉਧਰਿਆ ਸੀ, ਮੈਂ
ਨਹੀਂ, ਚੰਗਾ ਕੀਤਾ ਕਿ ਚੰਗਾ ਕੀਤਾ, ਬਹੁਤ ਸੋਹਣਾ ਕੀਤਾ ਵਾ। ਅਜੇ ਤੇ ਮੈਂ ਸਗੋਂ ਆਖਣਾ ਸੀਗਾ ਵੀ ਮੈਂ ਜਾਣਾ ਵਾ, ਤੇ ਚੱਲ ਚੰਗਾ ਹੋਇਆ ਤੂੰ ਆ ਗਈ ਆ ਤੇ।
ਤੁਸੀਂ ਤਾਂ ਆਉਣ ਦਾ ਨਾਂ ਹੀ ਨਹੀਂ ਲੈਂਦੇ ਤੇ।
ਬਸ ਏਦਾਂ ਹੀ ਕਿ ਮੁੰਡਾ ਸਕੂਲੇ ਚਲ ਜਾਂਦਾ ਵਾ, ਉਹੋ ਤੇਰੇ ਨਿਆਣਿਆਂ ਵਾਲਾ ਹੀ ਕੰਮ, ਤੇ ਮੁੜ ਕੇ ਆਖੀਦਾ ਉਹਨੇ ਆਉਣਾ ਵਾ, ਨਿਆਣੇ ਨੇ ਫੇਰ ਮੂੰਹ ਚੁੱਕੀ ਵੇਖੂਗਾ।
ਆਹ ਇਹ ਆ, ਇਹ ਨਾ ਵੀ ਤੁਸੀਂ ਹੁਣ ਫਿਰ ਬੱਸ ਤੇ ਆਉਣਾ ਹੁੰਦਾ ਵਾ।
ਹਾਂ, ਸਾਰੀ ਦਿਹਾੜੀ ਲੰਘ ਜਾਂਦੀ ਆ। ਇਹ ਗੱਲ ਵਾ ਨਾ।
ਤੇ ਮੈਂ ਤੇ ਕੀ ਸੋਚਿਆ, ਮੈਂ ਫਿਰ ਸਕੂਟੀ ਤੇ ਹੀ ਆ ਗਈ।
ਚੰਗਾ ਕੀਤਾ।
ਤੇ Udhay ਕਿੱਥੇ ਆ?
Udhay ਗਿਆ ਈ ਉਹ ਅੱਜ ਮੇਲਾ ਵੇਖਣ, ਸਕੂਲੋਂ ਪਹਿਲੋਂ ਆ ਗਿਆ।
ਅੱਛਾ।
ਦੋਸਤ ਮਿੱਤਰ ਵੀ ਆ ਗਏ ਤੇ ਮਾਸਟਰਾਂ ਨੇ ਵੀ ਕਰਤੀ ਛੁੱਟੀ।
ਅੱਛਾ, ਲਾਗੇ ਆ ਮੇਲਾ?
ਉੱਥੇ ਹੀ ਆ ਮੇਲਾ ਤੇ ਉੱਥੇ ਹੀ ਸਕੂਲ ਆ। ਤੇ ਫੇਰ ਸਾਰਿਆਂ ਨੂੰ ਹੁੰਦਾ, ਨਾਲੇ ਭੀੜ ਭੜੱਕਾ ਬੜਾ ਹੁੰਦਾ ਮੇਲੇ ਤੇ।
ਹਾਂ।
ਤੇ ਅਸੀਂ ਆਖਿਆ ਚੱਲ ਚੱਲ ਜਾ, ਕਦੀ ਨਿਆਣੇ ਨੇ ਨਾਂ ਹੀ ਨਹੀਂ ਲਿਆ ਕਿਤੇ ਜਾਣ ਦਾ ਵਿਚਾਰੇ ਨੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਆ ਨਹੀਂ ਚਲੋ, ਇਹ ਤੇ ਜਾਣਾ ਤੇ ਚਾਹੀਦਾ ਹੀ ਆ।
ਆਹੋ, ਮੱਥਾ ਟੇਕ ਆਈਂ।
ਫਿਰ ਗਏ ਮੇਲੇ ਤੇ?
ਨਹੀਂ, ਭਾਜੀ ਤੇ ਹੁਣ ਏਦਾਂ ਹੀ ਕਿਤੇ ਕੰਮ ਹੀ ਗਿਆ ਵਾ ਗੋਪੀ।
ਅੱਛਾ।
ਹਾਂ।
ਕੋਈ ਜ਼ਰੂਰੀ ਸੀ ਕੰਮ?
ਆਹੋ, ਕੰਮ ਜ਼ਰੂਰੀ ਸੀ ਕਿ ਤਾਂ ਹੀ ਗਿਆ ਵਾ। ਮੈਂ ਹੁਣ ਚਾਹ ਬਣਾਵਾਂ ਪਹਿਲੋਂ।
ਨਹੀਂ ਨਹੀਂ, ਬਹਿ ਜਾਓ ਜੇ, ਮੈਂ ਗੱਲਾਂ ਬਾਤਾਂ ਕਰਕੇ ਫੇਰ ਪੀਂਦੇ ਚਾਹ।
ਤਾਂਹ ਹੋ ਜਾ ਫਿਰ ਕੇ, ਤਾਂਹ ਹੋ ਜਾ, ਜੁੱਤੀ ਲਾਹ ਕੇ।
ਚੱਲ ਕੋਈ ਗੱਲ ਨਹੀਂ, ਤੁਸੀਂ ਬੈਠੋ।
ਕੰਮ ਨੂੰ ਕੀ ਆ, ਕੰਮ ਤੇ ਆਖਣਾ ਆਉਂਦਿਆਂ ਹੀ ਡਹਿ ਪਈ ਆ।
ਨਹੀਂ, ਕਾਹਦਾ ਆਉਂਦਿਆਂ ਡਹਿ ਗਈ?
ਉਹ ਕੁੜੀ ਦਾ ਫੋਨ ਆਉਣ ਡਿਆ ਸੀ ਪਿੰਦਰ ਦਾ।
ਅੱਛਾ।
ਮੁੰਡੇ ਦਾ ਜਨਮ ਦਿਨ ਵਾ।
ਠੀਕ ਆ।
ਤੇ ਹਰ ਇੱਕ ਧੀ ਪੁੱਤ ਨੂੰ ਫਿਰ ਹੁੰਦਾ ਹੀ ਆ ਵੀ ਚੰਗੇ ਬਣ ਕੇ ਆਉਣ, ਜ਼ਿਆਦਾ ਕੁਛ ਲੈ ਕੇ ਆਉਣ ਮਾਪੇ।
ਅੱਛਾ।
ਅਸਲੀ ਮਾਪੇ ਤੇ ਭੈਣ ਭਰਾ ਹੀ ਆ, ਮਾਪੇ ਕਿਹੜੇ ਨਾਲ ਰਹਿੰਦੇ ਆ।
ਨਹੀਂ, ਹਾਂ, ਇਹ ਤੇ ਹੈ ਹੀ ਆ।
ਤੇ ਹੁਣ ਕਈ ਕੁੜੀਆਂ ਨੂੰ ਤੇ ਬੜੀ ਸੋਝੀ ਹੁੰਦੀ ਆ, ਉਹ ਵੇਖ ਲੈਂਦੀਆਂ ਵਾ ਵੀ ਸਾਡਾ ਪਿਛੋਕੜ ਕਿੱਦਾਂ ਦਾ ਵਾ, ਸਾਡੇ ਭੈਣ ਭਰਾ ਕਿਹੜੇ ਹਿਸਾਬ ਕਿਤਾਬ ਦੇ ਹਨਾ।
ਹਾਂ।
ਕਈ ਫਿਰ ਇਦਾਂ ਹੁੰਦੀਆਂ ਵਾ ਬੇਸਮਝ ਜੀਆਂ ਵੀ ਜਿੱਦਾਂ ਸੱਸ ਸਹੁਰਾ ਕਹੀ ਜਾਣ, ਘਰ ਦੇ ਕਹੀ ਜਾਣ, ਉਹਨਾਂ ਮਗਰ ਲੱਗ ਕੇ ਤੇ ਬਿਨਾਂ ਮਤਲਬ ਤੋਂ ਹੀ ਗੱਲ ਕਰ ਲੈਣੀ।
ਅੱਛਾ, ਨਹੀਂ ਕੁਛ ਜ਼ਿਆਦਾ ਜੁਦਾ
ਹਾਂ, ਜ਼ਿਆਦਾ ਇਹੋ ਹੀ ਆਂਦੀ ਵੀ ਸੋਨਾ ਪਾਓ, ਲੀੜਾ ਲੱਤਾ ਲਿਆਓ, ਆਪਣੇ ਸੋਹਣੇ ਪਾ ਕੇ ਆਓ, ਪੂਰਾ ਟੌਰ ਕੱਢ ਕੇ ਆਓ। ਤੇ ਫਿਰ ਹੁਣ
ਦੀਦੀ, ਸੋਨਾ ਤੁਸੀਂ ਕਿੱਥੋਂ ਪਾ ਲੈਣਾ ਵਾ?
ਪਰ ਹੁਣ ਫਿਰ ਜਿਹੜੀ ਹੁਣ 6 ਕਨਾਲਾਂ ਪੈਲੀ ਆ, ਉਹ ਵੀ ਅਗਲੀਆਂ ਸੋਚਦੀਆਂ ਹੋਣੀਆਂ ਵਾ ਵੀ ਸਾਡਾ ਵੀ ਵਿੱਚ ਹਿੱਸਾ ਵਾ, ਨਾ ਜਾਵਾਂਗੇ ਤੇ ਅਗਲੀਆਂ ਨੇ ਕੀ ਪਤਾ ਮੁੜ ਕੇ ਕਿਹੜੇ ਮੂੰਹ ਕੂਣਾ।
ਨਹੀਂ, ਅੱਗੇ ਕਿਹੜੀ ਉਹਨਾਂ ਤੁਹਾਡੀ ਭਲੀ ਗੁਜ਼ਾਰੀ ਤੁਹਾਡੇ ਨਾਲ।
ਉਹੋ ਤਾਂ ਗੱਲ ਵਾ ਨਾ।
ਹਾਂ, ਤੇ ਤੁਸੀਂ ਇੰਨਾ ਨਾ ਟੈਨਸ਼ਨ ਲਿਆ ਕਰੋ, ਸੋਨਾ ਸਾਨਾ ਰਹਿਣ ਦਿਓ, ਤੁਸੀਂ ਆਪਣੇ ਘਰ ਵੱਲ ਨਹੀਂ ਵੇਖਣਾ ਹੈਗਾ।
ਅੱਗੇ ਤੇ ਮੈਨੂੰ ਗੁੱਸੇ ਹੋਣ ਡਿਆ ਤੇਰਾ ਭਾਜੀ ਵੀ ਜਦੋਂ ਤੈਨੂੰ ਫੋਨ ਆਇਆ ਸੀ ਉਦੋਂ ਤੂੰ ਕਿਉਂ ਨਾ ਆਖਿਆ ਵੀ ਅਸੀਂ ਨੀ ਗੇ ਇੰਨੇ ਜੋਗੇ ਹੈਗੇ। ਉਦੋਂ ਤਾਂ ਤੂੰ ਕਹੀ ਗਈ ਆ ਬੜਾ ਕੁਛ ਵਾ, ਬੜਾ ਕੁਛ ਵਾ, ਜਿੱਦਾਂ ਦਾ ਆਖੇਂਗੀ ਉਦਾਂ ਦਾ ਆ ਜਾਂਗੇ। ਹੁਣ ਇੱਕ ਵਾਰ ਗੱਲਾਂ ਥੋੜੀ ਹੁੰਦੀਆਂ ਘਰ ਵਿੱਚ, ਕਈਆਂ ਦੇ ਘਰਾਂ 'ਚ ਤੇ ਫਿੱਟ ਲੜਦੀ ਤੇ ਕਈਆਂ ਸਾਡੇ ਹੁਣ ਭੁੱਖ ਲੜਦੀ ਆ। ਤੇ ਉਹਨੇ ਆਪੇ ਖਿਜਣਾ ਹੀ ਆ।
ਨਹੀਂ, ਖਿਜਣਾ ਤੇ ਉਹ ਹੈ, ਉਸ ਭਾਜੀ ਤਾਂ ਹੁਣ ਸੱਚੇ ਖਿਜਦੇ ਆ।
ਸੱਚਾ ਹੀ ਖਿਜਦਾ ਵਾ।
ਪਹਿਲਾਂ ਉਹਨਾਂ ਤੋਂ ਇਹਨਾਂ ਨੇ ਕਿੰਨਾ ਕੀਤਾ, ਮਗਰੋਂ ਥਾਣੀ ਕਰਜ਼ਾ ਦੇ ਕੇ ਤੇ ਘਰ ਦਾ ਬੁਰਾ ਹਾਲ ਕਰ ਛੱਡਿਆ। ਆਪ ਹੁਣ ਦੋਨੇ ਭੈਣ ਭਰਾ ਸੌਖੇ ਹੀ ਆ।
ਸੌਖੇ ਆ। ਜਾਂ ਤਾਂ ਹੁਣ ਇਹਨਾਂ ਨੇ ਇਹ ਕਰਦੇ ਫੋਨ ਤੇ ਗੱਲ ਤੇਰਾ ਭਾਜੀ ਕਰਦਾ, ਤੇ ਆਪੇ ਉਹਨੂੰ ਆਪਣੀ ਭੈਣ ਨੂੰ ਜਵਾਬ ਦਿੰਦਾ ਗੱਲ ਦਾ। ਮੁੜ ਕੇ ਆਖਣਾ ਸੀ ਭਰਜਾਈ ਕਰਾਉਂਦੀ ਆ। ਮੈਂ ਤੇ ਫਿਰ ਕੁਛ ਨਹੀਂ ਬੋਲੀ, ਮੈਂ ਤਾਂ ਆਖਿਆ ਤੂੰ ਜੋ ਕਹਿਨੀ ਸੱਚ ਹੀ ਸੱਚ ਵਾ। ਜਦੋਂ ਮੈਂ ਦੱਸਿਆ ਤੇ ਇਹ ਤਾਮ ਤੜਕ ਹੋ ਗਿਆ। ਹੁਣ ਲੋੜ ਵਾ ਪੈਸਿਆਂ ਦੀ, ਹੁਣ ਪੈਸੇ ਪੁੱਛਣ ਗਿਆ ਈ ਉਹ ਕਿਸੇ ਨੂੰ।
ਅੱਛਾ, ਤੇ ਫਿਰ ਪੈਸੇ ਲਾਉਣੇ ਵੀ ਔਖੇ ਹੀ ਆ ਬਾਅਦ ਚ।
ਲਾਉਣੇ ਤੇ ਔਖੇ ਆ, ਪਰ ਉੱਥੇ ਵੀ ਨੱਕ ਲਾਉਣਾ ਜਿਹੜਾ ਵਾ, ਉਹ ਵੀ ਬੜਾ ਔਖਾ ਵਾ ਨਾ।
ਪਰ ਓਦਾਂ ਦੀਦੀ ਤੁਸੀਂ ਮੇਰੀ ਮੰਨੋ ਨਾ, ਸੋਨਾ ਸਾਨਾ ਰਹਿਣ ਦੋ, ਆਪੇ ਚਾਰ ਗੱਲਾਂ ਹੀ ਕਰ ਲੂਗੀ ਨਾ।
ਉਹੋ ਤੇ ਮੈਂ ਸੋਚਣ ਡਈ ਸੀ ਅੱਗੇ ਉੱਥੇ ਬੈਠੀ ਇਕੱਲੀ, ਤੇ ਫੇਰ ਮੈਂ ਹਾਰ ਕੇ ਇੱਥੇ ਆ ਗਈ ਜੀ ਭੈਣਿਆਂ ਵਾਂਗੂ ਵੀ ਆਉਂਦਾ ਵਾ ਨਾ ਤੇਰਾ ਭਾਜੀ, ਜੇ ਤੇ ਮਿਲ ਜਾਣਗੇ ਥੋੜੇ ਬਹੁਤੇ ਠੀਕ ਵਾ, ਤੇ ਜੋ ਹੋਊਗਾ ਤੇ ਉਹਨਾਂ ਨੂੰ ਫਿਰ ਮੈਂ ਕਹੂੰਗੀ ਵੀ ਆਪਣੀ ਭੈਣ ਨਾਲ ਆਪ ਗੱਲ ਕਰ ਲਓ ਵੀ ਭੈਣੇ ਜੇ ਤੂੰ ਜ਼ਿਆਦਾ ਕਹਿੰਦੀ ਤੇ ਫਿਰ ਅਸੀਂ ਨਹੀਂ ਆਉਂਦੇ, ਹੋਰ ਕੀ ਆ।
ਆਹੋ, ਫਿਰ ਇਹੀ ਗੱਲ ਹੋ ਸਕਦੀ ਆ।
ਤੇ ਹੁਣ ਅਜੇ ਗਏ ਆ ਤੇ ਅਜੇ ਆਏ ਨਹੀਂਗੇ।
ਹੁਣ ਜਿਹੜਾ ਤੁਸੀਂ ਕਹਿੰਦੇ ਸਾਰੇ ਟੱਬਰ ਦਾ ਲੀੜਾ ਕੱਪੜਾ, ਉਹ ਕਿਹੜਾ ਸਸਤਾ ਬਣ ਜਾਣਾ।
ਉਹੋ ਤੇ ਗੱਲ ਵਾ। ਪਰ ਹੁਣ ਮੈਂ ਹੀ ਕਿਹਾ ਨਾ, ਮੈਂ ਕਿਹਾ ਕੀ ਕੀ ਚਾਹੀਦਾ, ਮੈਂ ਕਿਹਾ ਭਲਾ ਆਖੂਗੀ ਵੀ ਕੋਈ ਗੱਲ ਨਹੀਂ ਭਾਬੀ ਜੀ, ਕੁਛ ਨਹੀਂ ਚਾਹੀਦਾ, ਵੀ ਮੈਨੂੰ ਤੁਹਾਡਾ ਘਰ ਦੀਂਹਦਾ ਵਾ। ਮੈਂ ਤੇ ਉੱਤੋਂ ਦੀ ਹੋ ਗਈ ਆਪਣੀ ਵੱਲੋਂ, ਤੇ ਉਹ ਭੈਣਾ ਉੱਤੋਂ ਦੀ ਛੱਡ ਕੇ ਉਹ ਮੇਰੇ ਵੀ ਉੱਤੋਂ ਦੀ ਹੋ ਗਈ, ਉਹ ਸੋਨੇ ਤੱਕ ਤੇ ਸਭ ਕਾਹੇ ਤੱਕ ਗੱਲਾਂ ਇਦਾਂ ਹੀ।
ਉਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਵੀ ਬਥੇਰੀ ਚਲਾਕ ਆ।
ਹਾਂ, ਇਹ ਗੱਲ ਹੋਈ ਓ।
ਹੁਣ ਜਨਮ ਦਿਨ ਦੇ ਉੱਪਰ ਕੌਣ ਸੋਨਾ ਪਾਉਂਦਾ?
ਉਹ ਤੇ ਗੱਲ ਵਾ।
ਜ਼ਿਆਦਾ ਹੀ ਤਕੜਾ ਹੋਊਗਾ ਤੇ
ਹੁਣ ਤੇ ਪੁੱਤ ਜਨਮ ਦਿਨ ਵੀ ਆਂਦੇ ਹੁੰਦੇ ਨਾ ਵੀ ਕੋਲ ਹੋਏ ਦਾ ਹੀ ਆ ਸਾਰਾ ਕੁਛ। ਜਨਮ ਦਿਨ ਤੇ ਕਿਹਦਾ ਨਹੀਂ ਮਨਾਉਣ ਨੂੰ ਜੀ ਕਰਦਾ, ਹਰ ਇੱਕ ਦਾ ਕਰਦਾ ਵਾ।
ਕਰਦਾ।
ਪਰ ਹੁਣ ਜੇ ਆਪਾਂ ਜਾਂਦੇ ਆ ਗੁਰੂ ਦੀ ਬਾਣੀ ਵੱਲ, ਉਹ ਤੇ ਆਂਦੇ ਜਨਮ ਦਿਨ ਮਨਾਓ ਨਾ ਤੇ ਗੁਰੂ ਘਰ ਮੱਥਾ ਟੇਕੋ ਤੇ ਪ੍ਰਸ਼ਾਦ ਚੜਾਓ, ਦੇਗ ਚੜਾਓ ਤੇ ਸਭ ਕੁਝ ਠੀਕ ਵਾ। ਬਾਕੀ ਚਲੋ ਸੋਚ ਆਪੋ ਆਪਣੀ ਆ ਸਾਰਿਆਂ ਦੀ, ਹਨਾ, ਜਿੱਦਾਂ ਕਿਸੇ ਨੂੰ ਚੰਗਾ ਲੱਗਦਾ। ਤੇ ਹੁਣ ਪਹਿਲਾਂ ਰੋਟੀ ਖਾਣੀ ਆ ਕਿ ਚਾਹ ਬਣਾਵਾਂ?
ਨਹੀਂ, ਕੋਈ ਨਹੀਂ, ਪੀ ਲੈਨੇ ਚਾਹ।
ਨਹੀਂ, ਮੈਂ ਚਾਹ ਬਣਾਉਣੀ ਆ।
ਨਹੀਂ, ਰੁਕ ਜਾਓ ਤੁਸੀਂ, ਮੈਂ ਜਾਣ ਲੱਗੀ ਨਾ ਪੀ ਲੂੰਗੀ।
ਨਹੀਂ, ਕੋਈ ਨਹੀਂ ਪੁੱਤ, ਚਾਹ ਬਣਾਉਣੀ ਆ ਕਿ ਨਾਲੇ ਮੈਂ ਵੀ ਘੁੱਟ ਪੀ ਲੂੰਗੀ। ਬਣਾਉਣੀ ਆ ਮੈਂ।
ਆਹੇ ਦੀਦੀ ਨਾ ਕਿੰਨਾ ਪਰੇਸ਼ਾਨ ਆ। ਇਹਨਾਂ ਦਾ ਤਾਂ ਰੋਟੀ ਪਾਣੀ ਮਸੀਂ ਚੱਲਦਾ ਵਾ, ਉੱਪਰੋਂ ਨਨਾਣ ਦੇ ਹਾਲ ਵੇਖ ਲਓ, ਇਹ ਸੋਨਾ ਪਾ ਕੇ ਜਾਓ। ਸੋਨੇ ਪਾਉਣੇ ਸੌਖੇ ਆ? ਲੱਖ 1.25 ਲੱਖ ਨੂੰ ਸੋਨਾ ਹੋ ਗਿਆ ਵਾ। ਅਗਲਿਆਂ ਦਾ ਤਾਂ ਮੂੰਹ ਹਿੱਲ ਗਿਆ ਤੇ ਇਹਨਾਂ ਦੇ ਤੇ ਜਾਨ ਤੇ ਬਣ ਗਈ ਵਿਚਾਰਿਆਂ ਦੇ।
ਅਮਰਜੀਤ ਦੀ ਵੀ ਗੱਲ ਠੀਕ ਆ। ਆਂਦਾ 13ਵਾਂ ਮਹੀਨਾ, ਮੈਂ ਵੀ ਕਿੱਥੋਂ ਦਵਾਂ ਪੈਸੇ? ਚੱਲ ਕੋਈ ਨਹੀਂ, 5000 ਮਿਲ ਗਿਆ ਵਾ, ਉਹ ਹੋਰ ਕਿਸੇ ਕੋਲੋਂ ਫੜ ਲਾਂਗੇ। ਝੋਨਾ ਤੇ ਸਾਰਾ ਖਰਾਬ ਹੋ ਗਿਆ ਮੀਂਹਾਂ ਦੇ ਨਾਲ। ਜਿੱਦਾਂ ਸਾਡਾ ਬਿਮਾਰੀ ਪੈ ਗਈ ਐ ਲੋਕਾਂ ਦਾ, ਕਿਸੇ ਦਾ ਪਾਣੀ ਨਾਲ ਮਰ ਗਿਆ, ਕਿਸੇ ਦਾ ਰੁੜ੍ਹ ਗਿਆ। ਕੀ ਕਰਨਾ ਬਈ, ਓ ਬੁਰਾ ਹੋ ਗਿਆ ਹਾਲ ਆ ਜੱਟ ਦਾ, ਜੱਟ ਦਾ ਬੁਰਾ ਹਾਲ ਆ। ਹਾਂ। ਓ ਜੱਟ ਦੇ ਹਲ ਪੰਜਾਲੀ ਰੁੜ੍ਹ ਗਏ ਓਏ, ਝੋਨਾ ਸਣੇ ਪਰਾਲੀ ਹੀ ਰੁੜ੍ਹ ਗਏ। ਜੱਟ ਦੇ ਹਲ ਪੰਜਾਲੀ ਰੁੜ੍ਹ ਗਏ ਓਏ, ਝੋਨਾ ਸਣੇ ਪਰਾਲੀ ਹੀ ਰੁੜ੍ਹ ਗਏ। ਮੰਡੀਆਂ ਦੇ ਵਿੱਚ ਰੁਲ ਗਿਆ, ਧੂੜ ਜਾਂ ਘੱਟਾ ਹੀ ਬਚਿਆ ਏ। ਓ ਜੱਟ ਦੇ ਫਾਹਾ ਲੈਣ ਲਈ ਇੱਕ ਰੱਸਾ ਹੀ ਬਚਿਆ ਏ। ਜੱਟ ਦੇ ਫਾਹਾ ਲੈਣ ਲਈ ਓ ਇੱਕ ਰੱਸਾ ਹੀ ਬਚਿਆ ਏ। ਕੀ ਕਰਨਾ, ਇੱਕ ਰੱਸਾ ਹੀ ਬਚਿਆ, ਇਹੋ ਫਾਹਾ ਲੈਣ ਵਾਸਤੇ ਹੀ ਆ। ਮਹਾਰਾਜ ਸੱਚੇ ਪਾਤਸ਼ਾਹ ਤੂੰ ਹੀ ਆ, ਭਲਾ ਕਰੀਂ। ਲੈ, ਗੁਰਪ੍ਰੀਤ ਆਈ ਆ। ਹਾਂ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ। ਤੇ ਕੱਲੀ ਆਈ ਆ, ਜੋਧਾ ਨਹੀਂ ਆਇਆ ਨਾਲ?
ਉਹ ਗਏ ਸੀਗੇ ਤੇ ਮੈਂ ਨੌਕਰੀ ਤੇ, ਤੇ ਮੈਂ ਫਿਰ ਪਿੱਛੋਂ ਹੀ ਸਲਾਹ ਬਣੀ ਮੇਰੀ ਨਿਆਣਿਆਂ ਤੋਂ ਵੀ।
ਅੱਛਾ।
ਨਿਆਣੇ ਵੀ ਮੈਂ ਭੇਜ ਲਏ ਸੀਗੇ। ਮੈਂ ਚੱਲ ਮੈਂ ਮਿਲ ਕੇ ਆਉਣੀ ਆਂ।
ਚੱਲ ਉਹ ਵੀ ਆ ਜਾਂਦਾ ਤਾਂ ਕੀ ਸੀ, ਉਹਦੇ ਨਾਲ ਭੀੜ ਪੈ ਜਾਂਦੀ।
ਆਹੋ, ਫਿਰ ਡਿਊਟੀ ਦੀ ਗੱਲ ਆ ਨਾ, ਪਹਿਲਾਂ ਨਹੀਂ ਨਾ ਸਲਾਹ ਹੈਗੀ।
ਹਾਂ ਹਾਂ, ਇਹ ਤੇ ਗੱਲ
ਜੇ ਤੇ ਸਲਾਹ ਹੁੰਦੀ ਫਿਰ ਛੁੱਟੀ ਵਾਲੇ ਦਿਨ ਦਾ ਪ੍ਰੋਗਰਾਮ ਬਣਾ ਲੈਂਦੇ।
ਆ ਤੇ ਚਲੋ ਕੋਈ ਨਹੀਂ।
ਹਾਂ, ਫਿਰ ਕਿਸੇ ਦਿਨ ਆ ਜਾਂਗੇ।
ਹੋਰ ਸਭ ਨਿਆਣੇ ਠੀਕ ਆ?
ਹਾਂਜੀ, ਠੀਕ ਠਾਕ।
ਠੀਕ ਠਾਕ, ਵਧੀਆ ਵਾ। ਤੇ ਕਦੋਂ ਕੁ ਦੀ ਆਈ ਆ?
ਬਸ ਹੋਏ 10 ਕੁ ਮਿੰਟ ਹੀ ਹੋਏ ਆ ਜੀ।
ਤੇ ਤੁਰ ਕੇ ਆਈ ਆ ਸਕੂਟਰੀ?
ਸਕੂਟੀ ਉਹ ਤੇ ਉਹ ਪੋਰਾ ਜਿਹਾ ਨਹੀਂ ਲਾ।
ਉਹ ਅੱਛਾ, ਉਹ ਜਿਹੜਾ ਪੋਰਾ ਪਾਉਣ ਡਿਆ, ਉਹ ਸਕੂਟਰੀ ਤੇਰੀ ਖਲੋਤੀ ਆ?
ਹਾਂਜੀ ਹਾਂਜੀ, ਮੇਰੀ ਖਲੋਤੀ।
ਉਹ ਮੈਂ ਆਖਿਆ ਉਹਨਾਂ ਦੀ ਆ, ਜਿਹੜੇ ਪੋਰੇ ਪਾਉਣ ਡੇ, ਉਹਨਾਂ ਦੀ ਖਲੋਤੀ ਖਰੇ।
ਅੱਛਾ।
ਆਹੋ।
ਹਾਂ, ਫਿਰ ਮੈਂ ਵਾਪਸ ਮੁੜ ਜਾਣਾ ਵਾ ਤੇ ਮੈਂ ਫਿਰ ਉੱਥੇ ਰਹਿਣ ਤੀ।
ਕੋਈ ਨਹੀਂ, ਕੋਈ ਨਹੀਂ, ਉਹ ਆਪਣੇ ਹੀ ਆ, ਪਿੰਡ ਦੇ ਮੁੰਡੇ ਲੱਗੇ ਆ।
ਠੀਕ ਆ।
ਆਹੋ, ਕੋਈ ਨਹੀਂ, ਉਹਨਾਂ ਦਾ ਅਜੇ ਟਾਈਮ ਲੱਗ ਜਾਣਾ ਵਾ ਪੋਰਾ ਪਾਉਂਦਿਆਂ। ਅੱਛਾ। ਉਹ ਥਾਂ ਹੀ ਪੁੱਟਿਆ ਤੇਰੇ ਸਾਹਮਣੇ ਉਹਨਾਂ ਨੇ। ਉਹ ਆਖਣ ਡੇ ਰੱਖੇ ਲਾਗੇ, ਆਂਹਦਾ ਪਾਉਣੇ ਆ। ਮੈਂ ਕਿਹਾ ਚੱਲ ਠੀਕ ਆ।
ਤੈਨੂੰ ਡਈ ਪਈ ਚਾਹ ਬਣਾਉਣ?
ਹਾਂਜੀ, ਚਾਹ ਬਣਾਉਣੀ ਹੈ।
ਅੱਛਾ ਅੱਛਾ, ਠੀਕ ਆ। ਦਵਿੰਦਰ, ਬਣ ਗਈ ਚਾਹ? ਮੈਂ ਵੇਖਦਾ ਭਲਾ। ਬਣੀ ਨਹੀਂ ਚਾਹ ਅਜੇ?
ਚਾਹ ਬਣੀ ਆ ਵੇ, ਪੱਤੀ ਪਾਤੀ ਆ, ਖੰਡ ਪਾਤੀ ਆ।
ਅੱਛਾ ਅੱਛਾ।
ਬਹਿ ਗਈ ਉਹ ਲਾਗੇ, ਆਂਦੀ ਮੈਂ ਨਹੀਂ ਅਜੇ ਪੀਣੀ ਚਾਹ, ਮੈਂ ਠਹਿਰ ਕੇ ਪੀਣੀ ਆ।
ਅੱਛਾ ਅੱਛਾ।
ਤੇ ਮੈਂ ਬਹਿ ਕੇ ਗੱਲਾਂ ਬਾਤਾਂ ਕਰਨ ਡਿਆ ਵੀ ਹਾਂ, ਤੁਸੀਂ ਜਿੱਧਰ ਗਏ।
ਉਹ ਆਂਦਾ 13ਵਾਂ ਮਹੀਨਾ ਤੇ ਮੇਰੇ ਕੋਲ ਕਿੱਥੋਂ ਪੈਸੇ ਆਉਣੇ ਆ? ਝੋਨਾ ਤੇ ਆਂਦਾ ਤੁਹਾਨੂੰ ਪਤਾ ਵੀ ਕੋ ਖਰਾਬ ਹੋ ਗਿਆ, ਤੇ ਜਿਹੜਾ ਉੱਚੇ ਥਾਂ ਤੇ ਬਚਿਆ ਵਾ ਉਹ ਤੇ ਤੈਨੂੰ ਪਤਾ ਆਂਦਾ ਪਹਿਲੋਂ ਲਿਆਣ ਕੇ ਖਾਦੇ ਆ।
ਹੌਲੀ ਗੱਲ ਕਰੋ, ਬਾਹਰ ਬੈਠੀ ਕੁੜੀ।
ਹਾਂ, ਕੋਈ ਨਹੀਂ। ਤੇ ਉਹ 5000 ਰੁਪਈਆ ਮੰਨਿਆ ਵਾ।
ਹਾਏ।
ਆਂਦਾ 5000 ਲੈ ਲਿਓ।
ਨਹੀਂ, ਹੁਣ ਅਮਰਜੀਤ ਵੱਲ ਹੀ ਗਏ ਸੀ?
ਉਹਦੇ ਵੱਲ ਹੀ ਜਾਣਾ ਸੀ, ਹੋਰ ਮੈਂ ਕਿਹਦੇ ਵੱਲ ਜਾਣਾ ਸੀ?
ਆ ਤੇ 5000 ਨਾਲ ਕੀ ਕਰਾਂਗੇ ਆਪਾਂ?
ਉਦੋਂ ਤੇ ਮੂੰਹ ਅੱਡ ਅੱਡ ਕੇ ਤੂੰ ਆਖੀ ਜਾਨੀ, ਚੱਲ ਗੱਲ ਹੀ ਕੋਈ ਨਹੀਂ, ਪਰਵਾਹ ਹੀ ਕੋਈ ਨਹੀਂ, ਆਹ ਲੈ ਆਵਾਂਗੇ, ਐਦਾਂ ਕਰ ਲਾਂਗੇ। ਉਹ ਛਾਪ ਆਂਦੀ, ਤੂੰ ਕੜਾ ਆਖਿਆ ਗਾੜੀ।
ਮੈਂ ਥੋੜੀ ਕੜਾ ਆਖਿਆ ਸੀਗਾ, ਆਂਦੀ ਭਾਰੀ ਛਾਪ ਲਿਆਇਓ। ਉਹ ਫਿਰ ਮੈਂ ਕਿਹਾ ਮੈਂ ਕੜੇ ਦੇ ਮੁੱਲ ਦੀ ਹੋ ਗਈ। ਮੈਂ ਤੇ ਹਾਂ ਉਦਾਂ ਮੈਂ ਤੇ ਹਾਏ ਹਾਏ, ਮੈਂ ਤੇ ਖਰਿਆ ਕਿੱਦਾਂ ਗੱਲਾਂ ਕੀਤੀਆਂ ਵੀ ਚੱਲ ਕਹੂਗੀ ਨਹੀਂ ਭਾਬੀ ਜੀ ਕੋਈ ਗੱਲ ਨਹੀਂ, ਮੈਨੂੰ ਤੁਹਾਡਾ ਪਤਾ ਵਾ ਵੀ ਤੁਹਾਡਾ ਜਿੱਦਾਂ ਦਾ ਘਰ ਦਾ ਮਾਹੌਲ ਚਾਲ ਵਾ, ਹੱਥ ਤੰਗ ਵਾ ਤੇ ਤੁਸੀਂ ਨਾ ਲਿਆਇਓ ਕੋਈ ਵੀ। ਮੈਂ ਤੇ ਉਦਾਂ ਹੀ ਕੀਤੀ, ਫੌੜ ਹੀ ਮਾਰਿਆ, ਉਹ ਫੌੜ ਤੋਂ ਫੜਿੱਕਾ ਬਣ ਗਿਆ ਗਾੜੀ ਪਿਓ ਆਂਦੀ ਕੋਈ ਨਹੀਂ, ਤੁਸੀਂ ਜੋ ਮਰਜ਼ੀ ਲਿਆਓ, ਲਿਆਓ, ਚੰਗਾ ਲਿਆਓ, ਭਾਰਾ ਜਿਹੜਾ ਵੇਖਣ
ਮੈਂ ਤੇ ਤੈਨੂੰ ਇਹੋ ਦਵਾਈ ਦੇਈ ਜਾਨਾ ਵੀ ਸਾਡੇ ਕੋਲ ਨਹੀਂ ਸਰਦਾ, ਨਹੀਂ ਸਰਦਾ, ਅਸੀਂ ਨਹੀਂ ਕੁਛ ਵੀ ਖੜਨਾ। ਹਾਂ, ਉਸ ਤਰ੍ਹਾਂ ਚਲੋ ਜੋ ਲੀੜਾ ਕੱਪੜਾ ਮਾੜਾ ਮੋਟਾ ਜੋ ਸਾਡੇ ਕੋਲ ਸਰੂ ਬਣੂਗਾ, ਅਸੀਂ ਲੈ ਕੇ ਜਾਵਾਂਗੇ। ਅੱਗੇ ਅਸੀਂ ਇੰਨਾ ਕੁਛ ਕਰ ਦਿੱਤਾ ਤੇ ਅੱਗੇ ਉਹਨਾਂ ਨੇ ਕੀ ਸਾਡੇ ਗਲ 'ਚ ਕੈਂਠਾ ਪਾ ਦਿੱਤਾ। ਭੈਣ ਤੇ ਉਹਦੀ ਬਣ ਗਈ ਚੰਡੀਗੜ੍ਹ ਵਾਲੀ, ਤਗੜੇ ਦੇ ਸਾਰੇ ਤਗੜੇ ਦੇ ਯਾਰ ਵਾ, ਮਾੜੇ ਦਾ ਤੇ ਕੋਈ ਯਾਰ ਬਣਦਾ ਹੀ ਨਹੀਂ ਤੇ।
ਰੱਬ ਤੇ ਹੈਗਾ ਹੀ ਆ ਨਾ ਯਾਰ ਸਾਡਾ। ਦਿਨ ਮੋੜੂਗਾ ਹੀ ਸਾਡੇ। ਸਾਡੇ ਮੁੰਡੇ ਨੇ ਵੀ ਹੋਰ ਕਿੰਨਾ ਕੁ ਚਿਰ ਰਹਿ ਗਿਆ ਵਾ, ਆਪਾਂ ਕਰਾਂਗੇ ਔਖਾ ਸੌਖਾ ਕੋਈ ਬਾਹਰ ਅੰਦਰ ਦਾ ਕੰਮ।
ਉਹ ਤੇ ਚਲੋ ਜੋ ਕਰਨਾ ਵਾ ਬਾਬੇ ਨੇ ਕਰਨਾ। ਮੈਂ ਹੁਣ ਦੱਸ ਕੱਲਾ ਕੱਲਾ ਕਰਾਂ ਤੇ ਕੀ ਕਰਾਂ? ਘਰ ਚਲਾਵਾਂ ਕਿ ਮੈਂ ਇਦਾਂ ਇਦਾਂ ਕਰਕੇ ਇਦਾਂ ਤੇ ਮੈਂ ਫਿਰ ਲੱਗੇ ਲੁੱਟਿਆ ਗਿਆ। ਸਾਰਾ ਕਰਜ਼ਾ ਲਾਹਿਆ ਮੈਂ, ਮੇਰੇ ਕੋਲ ਤੇ ਸਿਰਫ ਇੱਕ ਰੱਸਾ ਬਚਿਆ ਵਾ, ਉਹ ਆਖੇ ਨੇ ਮੈਂ ਫਾਹ ਲੈ ਲੈਣਾ। ਮੇਰੇ ਕੋਲ ਤੇ ਕੀ ਕਰਾਂ ਮੈਂ ਹੁਣ?
ਵਾਹਿਗੁਰੂ ਆਖੋ।
ਚਾਰ ਚੁਫੇਰੇ ਇੱਥੋਂ ਘਰ ਆਉਣਾ ਤੇ ਤੂੰ ਖਾਈ ਤੁਰੀ ਜਾਨੀ ਆ ਬਾਹਰ, ਮੈਨੂੰ ਗਾੜੀ ਕੁਛ ਦੀਂਹਦਾ ਨਹੀਂ।
ਹਾਏ, ਜੇ ਪ੍ਰੋਗਰਾਮ ਨਾ ਹੁੰਦਾ ਤੇ ਅਸੀਂ ਤੁਹਾਡੇ ਕੋਲ ਕਿਹੜਾ ਕੋਈ ਚੀਜ਼ਾਂ ਮੰਗਣ ਡਏ ਆ ਜਾਂ ਅਸੀਂ ਤੁਹਾਡੇ ਕੋਲ ਕੋਈ ਫਰੂਟ ਮੰਗਣ ਡਏ ਆ ਵੀ ਸਾਨੂੰ ਲਿਆ ਲਿਆ ਦਿਓ, ਅਸੀਂ ਖਾਣੇ ਆ। ਅਸੀਂ ਤੇ ਆਪ ਸੁੱਕੀਆਂ ਰੋਟੀਆਂ ਖਾ ਖਾ ਕੇ ਤੇ ਬਾਹਰ ਡਕਾਰ ਮਾਰਨ ਡਏ ਵੀ ਅਸੀਂ ਰੱਜੇ ਆ। ਅਸੀਂ ਤੇ ਆਪ ਨਹੀਂ ਕਿਸੇ ਕੋਲ ਬਾਸਰਦੇ ਤੇ ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਆ। ਦੱਸ ਮੈਂ ਕਿੱਥੇ ਪਊਂਗੀ? ਮੈਂ ਕਿਹਦੇ ਕੋਲ ਆਪਣਾ ਢਿੱਡ ਫੋਲਣਾ ਵਾ?
ਚੱਲ ਅੱਛਾ ਕੋਈ ਨਹੀਂ, ਜੋ ਸਾਡੇ ਕੋਲ ਸਰੂ ਬਣੂਗਾ ਨਾ, ਤੂੰ ਵੀ ਟੈਨਸ਼ਨ ਨਾ ਲਵੀਂ, ਜੋ ਸਾਡੇ ਕੋਲ ਸਰੂ ਬਣੂਗਾ ਅਸੀਂ ਉਹ ਲੈ ਕੇ ਜਾਵਾਂਗੇ। ਸਾਨੂੰ ਕੋਈ ਇਹ ਨਹੀਂ ਹੈਗਾ, ਆੜ ਨਹੀਂ ਕੋਈ ਹੈਗਾ ਵੀ ਅਸੀਂ ਸੋਨਾ ਹੀ ਲੈ ਕੇ ਜਾਣਾ। ਆਹ ਚੱਲ ਲੈ ਆ ਚਾਹ ਹੁਣ।
ਆ ਵੀ ਲੱਗੀ ਦੁੱਧ ਪਾਉਣ।
ਗੱਲ ਤਾਂ ਸਹੀ ਆ ਕਿ ਜਦੋਂ ਸਾਡੇ ਕੋਲ ਨਾ ਕੁਛ ਹੋਊਗਾ ਤੇ ਅਸੀਂ ਚੁੱਕ ਚੁੱਕ ਕੇ ਕਰਜ਼ਾ ਸੋਨਾ ਤੇ ਆਪਣੇ ਮੁੰਡੇ ਦੇ ਸਿਰ ਤੇ ਪੜੋਲ ਬੰਨ੍ਹ ਦੇਣੇ ਆ। ਸਾਨੂੰ ਕਿਹਨੇ ਚੰਗਾ ਕਹਿਣਾ ਵਾ? ਜੋ ਕਰਨਾ ਉਹ ਕਰ ਲੂਗੀ, ਵੇਖੀ ਜੂਗੀ। ਜੇ ਏਡੀ ਅਕਲ ਵਾਲੀ ਹੋਊਗੀ ਤੇ ਫਿਰ ਦੇ ਦੇ ਆਪਣੇ ਕੋਲੋਂ ਤੇ ਪਾ ਦਾਂਗੇ ਉੱਥੇ, ਜੇ ਏਡਾ ਨੱਕ ਮੂੰਹ ਲਾਉਣਾ ਤੇ।
ਓ ਵਾਹਿਗੁਰੂ। ਮੈਂ ਉਹ ਕੁਰਸੀ ਫੜ ਲਿਆਵਾਂ।
ਫੜ ਲਿਓ। ਲੈ ਗੋਪੀ ਚਾਹ ਪੀ। ਆ ਲੈ ਲਓ ਤੁਸੀਂ।
ਹਾਏ ਰੱਬਾ।
ਹਾਂ, ਟਰੇ ਵੀ ਟੁੱਟ ਗਈ ਆ।
ਹਾਂ, ਇਹ ਹਲਕੀ
ਆਹ ਹਲਕੀਆਂ ਜਿਹੀਆਂ ਹੁੰਦੀਆਂ। ਓਦਾਂ ਵੀ ਚੱਲ ਥੋੜੀ ਜਿਹੀ ਚੀਜ਼ ਪਾਉਣ ਨੂੰ ਮੈਂ ਆਖ ਦਿੰਨੀ। ਗੋਪੀ ਤਾਂ ਹੋ ਜਾ ਬਾਊ।
ਕੋਈ ਗੱਲ ਨਹੀਂ।
ਉਹ ਹੈ ਨਹੀਂ ਬਿਸਕੁਟ ਕੋਈ ਖਾਣ ਨੂੰ?
ਚਲ ਕੋਈ ਗੱਲ ਨਹੀਂ ਭਾਜੀ, ਮੈਂ ਕਿਹੜਾ ਦੱਸ ਕੇ ਆਈ ਸੀ।
ਤੇ ਉਹ ਕੋਈ ਨਹੀਂ ਦੱਸ ਕੇ ਆਉਣਾ, ਹੈ ਨਹੀਂਗਾ ਕੋਈ ਪੈਕਟ ਪਿਆ ਕਿ ਖਾ ਗਿਆ ਉਹਦੇ?
ਹੈ ਨਹੀਂ, ਉਹ ਫੇਰ ਖਾ ਖੂ ਲੈਂਦਾ ਨਿਆਣਾ।
ਹਾਂ, ਨਹੀਂ ਸਾਡੇ ਵੀ ਨਿਆਣੇ ਨਹੀਂ ਰਹਿਣ ਦਿੰਦੇ।
ਉਹ ਲੈ ਕੇ ਤੇ ਆਈ ਦੇ, ਉਹ ਛੱਡਦਾ ਨਹੀਂਗਾ। ਜਦੋਂ ਉਹਦਾ ਜੀ ਕਰਦਾ, ਜਦੋਂ ਚਾਹ ਬਣਨੀ ਹੋਵੇ, ਉਦੋਂ ਉਹਨੇ ਪੈਕਟ ਖੋਲ ਲੈਣਾ।
ਹਾਂਜੀ। ਸਾਡੇ ਵੀ ਗੁਰੂਵਰ ਹੋਣੀ ਨਾ, ਉਹ ਝੱਟ ਹੀ ਮੈਨੂੰ ਕਹਿ ਦਿੰਦੇ ਪ੍ਰਾਹੁਣਿਆਂ ਵਾਲੇ ਬਿਸਕੁਟ ਦੇ ਦਿਓ।
ਅੱਛਾ, ਠੀਕ ਵਾ।
ਨਿਆਣੇ ਏਦਾਂ ਹੀ ਕਰਦੇ ਆ।
ਹੋਰ ਕਦੋਂ ਆ ਪ੍ਰੋਗਰਾਮ?
ਪ੍ਰੋਗਰਾਮ ਤੇ ਤਰੀਕ ਹੀ ਨਹੀਂ ਦੱਸੀ ਤੇ।
ਅੱਛਾ।
ਓਦਾਂ ਤੇ ਮੇਰੇ ਹਿਸਾਬ ਨਾਲ ਅੱਜ 20 ਤਰੀਕ ਹੋ ਗਈ ਆ। ਅੱਜ 20 ਹੋ ਗਈ ਆ।
20 ਆ, ਮੈਂ 20 ਆ।
ਆਹੋ, ਤੇ ਹਫ਼ਤਾ ਕੁ ਰਹਿ ਗਿਆ ਹੋਣਾ ਵਾ।
ਠੀਕ।
25, 26 ਦਾ ਹੋਊਗਾ ਜਾਂ ਪਤਾ ਨਹੀਂ, ਹੁਣ ਮੈਨੂੰ ਤੇ ਚੇਤਾ ਨਹੀਂਗਾ।
ਚਲੋ ਆਪਣੀ ਤਿਆਰੀ ਕਰ ਛੱਡੋ ਹੁਣ।
ਆਹੋ।
ਫੋਨ ਕਰੂ ਉਦੋਂ ਚੱਲ ਜਿਓ।
ਉੱਥੇ ਰੱਖ ਹੀ ਆਉਣਾ ਸੀ ਅੰਦਰ ਹੀ ਸਗੋਂ।
ਚੱਲ ਕੋਈ ਨਹੀਂ, ਬਾਅਦ ਚ ਰੱਖ
ਗੋਪੀ ਇੱਥੇ ਆ ਜਾ, ਬਹਿ ਜਾ ਇੱਥੇ ਕੁਰਸੀ ਤੇ।
ਕੋਈ ਗੱਲ ਨਹੀਂ, ਮੈਂ ਇੱਥੇ ਵਧੀਆ ਵਾਂ। ਅੱਛਾ। ਹਾਂਜੀ। ਦੀਦੀ, ਭਾਜੀ ਬੜਾ ਬੋਲਣ ਡਿਆ ਸੀਗੇ ਰਸੋਈ 'ਚ।
ਉਹ ਵੀ ਨਾ ਗੋਪੀ, ਸੱਚਾ ਹੀ ਆ ਆਪਣੇ ਥਾਂ ਹੀ। ਤੈਨੂੰ ਮੈਂ ਦੱਸਿਆ ਸੀ ਨਾ ਪੈਸੇ ਲੈਣ ਗਿਆ ਸੀਗਾ।
ਹਾਂ, ਲੈਣ ਤੇ ਗਿਆ ਸੀ।
ਤੇ ਮੈਂ ਇਹੋ ਗੱਲ ਕੀਤੀ, ਮੈਂ ਕਿਹਾ ਕਦੀ ਕਿਸੇ ਕੋਲ ਮੰਗਣੇ, ਕਦੀ ਕਿਸੇ ਕੋਲ ਮੰਗਣੇ ਆ, ਤੇ ਹੁਣ ਤੂੰ 20,000 ਰੁਪਈਆ ਪਤਾ ਕਰ ਆਵੀਂ ਵੀ ਚੱਲ ਸਾਰਿਆਂ ਦਾ ਫਿਰ ਸੌਖਾ ਸਰ ਜੂਗਾ।
ਹਾਂ।
ਤੇ ਥਾਈਂ ਥਾਈਂ ਕੀ ਮੰਗਦੇ ਫਿਰਨਾ ਵਾ, ਤੇ ਉਹ ਕਿਤੇ ਪੁੱਛੇ ਆ ਪੈਸੇ ਤੇ ਉਹਨੇ ਗਾੜੀਓਂ ਵੀ ਆਖਿਆ ਵੀ ਇੰਨੇ ਪੈਸੇ ਨਹੀਂ ਮੇਰੇ ਕੋਲ ਹੈਗੇ।
ਅੱਛਾ।
ਵੀ 5000 ਰੁਪਈਆ ਵਾ, ਉਹ ਸਵੇਰੇ ਲੈ ਜੀਂ।
ਅੱਛਾ, ਤੇ ਪੰਜ ਨਾਲ ਥੋੜੀ ਕੁਛ ਬਣਨਾ।
ਕੁਛ ਵੀ ਨਹੀਂ ਬਣਦਾ। ਤੇ ਫਿਰ ਇਸੇ ਗੱਲੋਂ ਹੀ ਮੈਂ ਆਖਣ ਡਈ ਵੀ ਇਹ ਕੀ ਕਰਾਂਗੇ, ਤੇ ਉਹ ਤੈਨੂੰ ਮੈਂ ਅੱਗੇ ਦੱਸ ਕੇ ਤੇ ਹਟੀ ਆ ਵੀ ਮੇਰੇ ਦੁਆਲੇ ਵੀ ਤੂੰ ਕਿਉਂ ਗਾੜੀ ਮੂੰਹ ਪਾੜ ਪਾੜ ਪਹਿਲਾਂ ਗੱਲਾਂ ਕਰੀ ਗਈ ਆ, ਤੇ ਹੁਣ ਮੈਂ ਕੀ ਕਰਾਂ? ਆਂਦਾ ਰਹਿਣ ਦਾਂਗੇ ਸੋਨਾ, ਫਿਰ ਲੀੜੇ ਲਾੜੇ ਮਾੜੇ ਮੋਟੇ ਬਣਾ ਕੇ ਲੈ ਜਾਂਗੇ, ਵੇਖੀ ਜਾਊਗੀ।
ਆਹ, ਮੈਂ ਤੁਹਾਨੂੰ ਅੱਗੇ ਕਹਿਣ ਡਈ ਆ ਕਿ ਅੱਗੇ ਕਿਹੜਾ ਉਹਨਾਂ ਨੇ ਗੁਣ ਪਾਇਆ ਹੋਣਾ, ਗਾਂਹ ਉਹਨਾਂ ਨੇ ਪਾਉਣਾ।
ਉਹੋ ਤੇ ਗੱਲ ਵਾ।
ਆਹੋ, ਤੇ ਪ੍ਰੋਗਰਾਮ ਚੋਂ ਤਾਂ ਨਹੀਂ ਕੱਢ ਦੇਣ ਲੱਗੀ ਤੁਹਾਨੂੰ?
ਆਹੋ, ਕੱਢ ਦੂਗੀ ਤੇ ਫਿਰ ਆ ਜਾਂਗੇ। ਇਹੋ ਜਿਹੀਆਂ ਦਾ ਪਤਾ ਵੀ ਨਹੀਂ ਹੁੰਦਾ, ਬੜੀਆਂ ਘਵੱਡ ਕੁੜੀਆਂ ਵਾ ਇਹ।
ਨਹੀਂ ਤਾਂ ਨਾ ਭੈਣ ਭਰਾ ਇੱਕ ਦੂਜੇ ਨੂੰ ਚੱਕਦੇ ਆ, ਇਹ ਤਾਂ ਤੁਹਾਨੂੰ ਢਾਹ ਲਾਉਣ ਤੇ ਬੈਠੀ ਹੈ।
ਮੈਂ ਕਿਹਦਾ ਨੀ ਜੀ ਕਰਦਾ ਗੋਪੀ ਵੀ ਚਾਅ ਨਾ ਜਾਈਏ, ਗਾਂਹ ਹੋ ਹੋ ਕੇ ਵੱਡੇ ਹੋ ਕੇ ਜਾਈਏ, ਕਿਹਦਾ ਨੀ ਜੀ ਕਰਦਾ? ਹਰ ਇੱਕ ਦਾ ਜੀ ਕਰਦਾ ਵਾ, ਪਰ ਫੇਰ ਉਹ ਗੱਲ ਵੀ ਗੱਲ ਤੇ ਕੋਲ ਹੋਏ ਦੀ।
ਹਾਂ, ਇਹੀ ਆ ਨਾ।
ਉਦੋਂ ਆ ਸਾਡਾ ਕੋਠਾ ਜਿਹਾ ਢੱਠ ਗਿਆ, ਡੰਗਰਾਂ ਵਾਲਾ, ਡੰਗਰਾਂ ਵਾਲਾ ਨਹੀਂ ਆ, ਪਾਥੀਆਂ ਪੂਥੀਆਂ ਵਾਲਾ। ਤੇ ਮੈਂ ਸਗੋਂ ਕਿਹਾ ਤੇਰੇ ਭਾਜੀ ਨੂੰ, ਮੈਂ ਕਿਹਾ ਚੱਲ ਅੱਛਾ ਮੈਂ ਜਾਂ ਗੋਪੀ ਕੋਲ ਪੈਸੇ ਲੈ ਆਉਣੀ ਜਾਂ ਪਿੰਡੋਂ ਲੈ ਆਉਣੀ ਥੋੜੇ ਬਹੁਤੇ। ਤੇ ਮੈਨੂੰ ਉਹਨੇ ਵੀ ਗੁੱਸੇ ਹੋਇਆ, ਆਂਦਾ ਵੀ ਨਾ ਏਦਾਂ ਪੈਸਾ ਨਹੀਂ ਕਿਸੇ ਕੋਲ ਮੰਗਣਾ, ਵੀ ਕੱਲ ਨੂੰ ਮੁੰਡੇ ਦਾ ਕੰਮ ਕੋਈ ਬਣਾਵਾਂਗੇ ਤੇ ਫੇਰ ਪੈਸਾ ਕਿਸੇ ਕੋਲ ਲਵਾਂਗੇ, ਤੇ ਨਾਲੇ ਚੱਲ ਕਿਸੇ ਸਹੀ ਥਾਂ ਤੇ ਵੀ ਲੱਗੂਗਾ, ਏਦਾਂ ਤਾਂ ਹੁਣ ਮਾੜਾ ਚੰਗਾ ਚੱਲੀ ਜਾਣਾ ਵਾ ਕੰਮ।
ਆਹੋ, ਇਹ ਤੇ ਹੈ ਹੀ ਆ।
ਤੇ ਹੁਣ ਗੋਪੀ ਗੱਲ ਆ ਵੀ ਅੰਬਰ ਪਾਟੇ ਨੂੰ ਤੇ ਰੱਬ ਹੀ ਟਾਕੀ ਲਾਵੇ। ਕਿੰਨਾ ਕੁ ਚਿਰ ਕਦੀ ਕਿਸੇ ਕੋਲ ਮੰਗਣੇ, ਕਦੀ ਕਿਸੇ ਕੋਲ ਮੰਗਣੇ, ਏਦਾਂ ਤੇ ਫਿਰ ਨਾ ਵਾਦੀ ਪੈ ਜਾਂਦੀ ਆ। ਚੱਲ ਜਾਂਦੇ ਆ ਤੇ ਕੋਈ ਨਾ ਕੋਈ ਦੇ ਹੀ ਦਿੰਦੇ ਆ ਮੰਗਤਿਆਂ ਵਾਂਗੂ। ਤੇ ਮੁੜ ਕੇ ਫਿਰ ਨਾ ਦੇਣੇ ਔਖੇ ਆ।
ਆਹੋ, ਪੈਸਾ ਫਿਰ ਇੱਕ ਵਾਰ ਫੜ ਲਈਏ, ਦੇਣਾ ਤੇ ਔਖਾ ਹੀ ਆ।
ਹੁਣ ਪਿੰਡ ਵਾ, ਭਰਜਾਈ ਆ, ਕੀ ਪਤਾ ਕਿਹੜੇ ਵੇਲੇ ਉਹਨੇ ਕਿਹੜੀ ਗੱਲ ਕਰ ਦੇਣੀ।
ਹਾਂ, ਆਹੋ, ਉਹ ਤੇ ਵੀ ਬੱਲਾ ਨਹੀਂ ਲੈਂਦੀ ਮੂੰਹ ਅੱਗੇ।
ਬਸ।
ਜਦੋਂ ਗੱਲ ਕਰਦੀ ਵੀ।
ਤੇ ਜਦੋਂ ਜੇ ਦੇ ਵੀ ਦਊਗੀ ਤੇ ਮੁੜ ਕੇ ਕਦੇ ਜਾਊ ਤੇ ਅਗਲੀ ਆਖੂਗੀ, ਅਗਲੇ ਤੂੰ ਕਿਹੜਾ ਦੇ ਤੇ ਫੇਰ ਆ ਗਈ। ਗੁੱਸੇ ਖਾਰੀ ਤੇ ਮੈਂ ਵੀ ਬੜੀ ਆ, ਜੇ ਮੇਰੇ ਕੋਲ ਹੋਣ ਤਾਂ ਉਸ ਵੇਲੇ ਤੇ ਮੂੰਹ ਤੇ ਮਾਰੂੰਗੀ। ਤੇ ਜਦੋਂ ਕੋਲ ਹੀ ਕੁਛ ਨਹੀਂ ਤੇ ਮੰਗਣੇ ਹੀ ਕਿਉਂ ਤੇ ਲੈਣੇ ਹੀ ਕਿਉਂ ਤੇ ਗੱਲ ਹੀ ਕਿਉਂ ਕਰਾਉਣੀ ਕਿਸੇ ਦੀ?
ਆਹੋ, ਇਹ ਤਾਂ ਹੈ ਹੀ ਆ। ਉਹਦਾ ਇਹ ਵੀ ਵੀਰ ਵਿਚਾਰਾ ਨਹੀਂ ਕਰਦਾ ਹੈਗਾ।
ਉਹ ਤੇ ਨਹੀਂ ਕਰਦਾ ਕੁਛ ਵੀ, ਉਹ ਤੇ ਆਂਦੇ ਹੁੰਦੇ ਆ ਵੀ ਜਿੰਨੇ ਜੋਗਾ ਹੈਗਾ ਵਾ, ਉਹ ਤੇ ਫੇਰ ਵੀ ਥੋੜੇ ਬਹੁਤੇ ਮੈਨੂੰ ਓਦਾਂ ਵੀ ਅੱਗੋਂ ਪਿੱਛੋਂ ਆਵੇ ਤੇ ਚੱਲ ਓਦਾਂ ਵੀ ਚੁੱਪ ਕਰਕੇ ਫੜਾ ਜਾਂਦਾ ਵੀ ਲੈ ਭੈਣ ਵਰਤ ਲਈਂ ਕਿਤੇ। ਤੇ ਮੈਂ ਤਰ੍ਹਾਂ ਆਖੂੰਗੀ ਵੀ ਇਹ ਜਿਹੜੇ ਚੋਰੀ ਦਿੰਦਾ ਪੈਸੇ ਮੈਨੂੰ, ਵੀ ਇਹ ਕਿਸੇ ਪਰਮਤੇ ਵੀ ਨਹੀਂ ਗਏ, ਮੈਨੂੰ ਤੇ ਲੋੜ ਵਾ। ਤੇ ਤੂੰ ਇੱਕ ਹਿਸਾਬ ਦਾ ਏਦਾਂ ਹੀ ਆ ਨਾ, ਵਿਚਾਰਾ ਦਿੰਦਾ ਵੀ ਚੱਲ ਕੋਈ ਨਹੀਂ ਵਰਤ ਲਈਂ, ਵਰਤ ਲਈਂ।
ਚੱਲ ਕੋਈ ਗੱਲ ਨਹੀਂ ਦੀਦੀ, ਭੈਣ ਭਰਾਵਾਂ ਕੋਲ ਹੋਣ ਤੇ ਕੋਈ ਗੱਲ ਨਹੀਂ, ਦੇਣ ਚ ਵੀ ਕੋਈ ਹਰਜ ਨਹੀਂ ਹੈਗਾ।
ਫੜਾਈ ਹੋਵੇ ਕਿਸੇ ਦੇ ਤਾਂ ਉਹ ਗੱਲ ਹੋਰ ਹੁੰਦੀ ਆ। ਆਹ ਨਹੀਂ, ਹਰਜ ਤੇ ਕੋਈ ਨਹੀਂ ਗਾ, ਪਰ ਚਲੋ
ਭੈਣ ਭਰਾਵਾਂ ਨੇ ਕਿਹੜਾ ਕੁਛ ਵੰਡਿਆ ਹੁੰਦਾ ਵਾ।
ਓਦਾਂ ਗੋਪੀ, ਜਦੋਂ ਏਦਾਂ ਕਿਸੇ ਨਾ ਕਿਸੇ ਗੱਲ ਦਾ ਚੇਤਾ ਰਹਿੰਦਾ ਵਾ ਨਾ, ਅੱਜ ਦੀ ਗੱਲ ਨਹੀਂ ਆ, ਓਦਾਂ ਵੀ ਪਹਿਲੋਂ ਵੀ, ਤੇ ਉਦੋਂ ਮੁੜ ਕੇ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਦਿਮਾਗ ਤੇ ਗੱਲ ਲੱਗੀ ਰਹਿੰਦੀ ਆ। ਤੇ ਅੱਜ ਵੀ ਸੋਚਾਂ ਹੀ ਸੋਚਣ ਡਈ ਹਾਂ, ਚੰਗਾ ਹੋਇਆ ਤੂੰ ਆ ਗਈ ਆ ਤੇ ਗੱਲਾਂ ਬਾਤਾਂ ਕਰ ਲਈਆਂ ਤੇ ਢਿੱਡ ਹੌਲਾ ਹੋ ਗਿਆ ਵਾ।
ਮੇਰੇ ਵੀ ਮਨ ਨੂੰ ਨਾ ਬੜੀ ਬੇਚੈਨੀ ਜਿਹੀ ਲੱਗੀ ਸੀ।
ਉਹ ਗੱਲ ਖੂਨ ਦਾ ਰਿਸ਼ਤਾ।
ਆਹੋ।
ਫਿਰ ਆਂਹਦਾ ਵੀ ਮੇਰੇ ਭੈਣ ਭਰਾ ਤਰਲੇ ਲੈਣ ਡਏ ਆ ਤੇ ਮੈਂ ਜਾਵਾਂ ਮਿਲ ਕੇ ਆਵਾਂ।
ਹਾਂ, ਪਰ ਦੀਦੀ ਓਦਾਂ ਨਾ ਮੈਂ ਥੋੜੇ ਜਿਹੇ ਨਾ ਪੈਸੇ ਲਿਆਂਦੇ ਆ।
ਨਾ ਗੋਪੀ, ਨਹੀਂ ਨਹੀਂ ਪੁੱਤ, ਤੂੰ ਸਾਡੀ ਧੀਆਂ ਵਰਗੀ ਆ, ਅਸੀਂ ਤੇਰੇ ਕੋਲ ਲੈਣੇ ਆ ਕਿ ਜਾਂ ਤੈਨੂੰ ਦੇਣੇ ਆ? ਨਹੀਂ।
ਜੇ ਨਹੀਂ ਮੈਂ ਧੀਆਂ ਵਰਗੀ ਆ ਨਾ ਤੇ ਫਿਰ ਮੇਰੇ ਤੋਂ ਲੈ ਲਓ।
ਨਹੀਂ ਪੁੱਤ।
ਠੀਕ ਹੈ, ਤੇ ਧੀਆਂ ਪੁੱਤ ਹੀ ਫਿਰ ਪੁੱਛਦੇ ਹੁੰਦੇ ਆ।
ਨਹੀਂ ਤੂੰ
ਨਹੀਂ ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਆਪਣਾ ਟਾਈਮ ਸਾਰ ਲਓ। ਜਦੋਂ ਨਾ ਉਦੇ ਕਿਤੇ ਬਾਹਰ ਤੇ ਜਾਊਗਾ ਨਾ, ਤੁਹਾਡੇ ਕੋਲ ਜ਼ਿਆਦਾ ਹੋਣਗੇ ਨਾ, ਉਦੋਂ ਤੁਸੀਂ ਮੇਰੇ ਤੋਂ ਮੈਨੂੰ ਦੇ ਦਿਆ ਕਰੋ। ਚੁੱਪ ਕਰਕੇ ਰੱਖ ਲਓ।
ਨਹੀਂ, ਮੇਰੀ ਸੁਣ ਲੈ ਗੱਲ, ਤੇਰੇ ਸਮਝੋ ਹੁਣ ਮੈਨੂੰ ਫੜਾ ਤੇ ਨਾ, ਤੇਰੇ ਆ ਗਏ ਆ।
ਨਹੀਂ ਨਹੀਂ।
ਤੇਰੇ ਭਾਜੀ ਨੇ ਗੁੱਸੇ ਹੋਣਾ ਵਾ।
ਕੋਈ ਗੱਲ ਨਹੀਂ, ਨਹੀਂ ਕਹਿੰਦੇ ਕੁਛ ਵੀ।
ਸਾਰ ਲਾਂਗੇ ਮਾੜਾ ਚੰਗਾ।
ਤੁਸੀਂ ਏਦਾਂ ਕਿਹੋ ਕਿ ਉਹਨੇ ਉਧਾਰੇ ਦਿੱਤੇ ਆ।
ਠੀਕ ਆ।
ਫੇਰ ਪਤਾ ਕੀ ਗੱਲ ਵਾ, ਉਹਨੂੰ ਫੇਰ ਫਿਕਰ ਪੈ ਜਾਣਾ ਵਾ ਵੀ ਅਸੀਂ ਹੁਣ ਚੱਲੀਏ, ਕਿਤੇ ਉਹ ਸਾਨੂੰ ਮਿਲਣ ਤੇ ਅਸੀਂ ਦੇ ਕੇ ਆਈਏ ਪੈਸੇ ਗੋਪੀ ਦੇ।
ਕੋਈ ਗੱਲ ਨਹੀਂ, ਇਹ ਨਾ ਇਹਨੂੰ ਗੁਰਵਰ ਦੇ ਪਾਪਾ ਨੂੰ ਨਹੀਂ ਪਤਾ, ਇਹ ਮੇਰੇ ਕੋਲ ਹੈਗੇ ਸੀ, ਮੈਂ ਥੋੜੇ ਥੋੜੇ ਕਰਕੇ ਜੋੜੇ ਸੀਗੇ ਪੈਸੇ।
ਹਾਏ, ਤੇ ਫੇਰ ਤੈਨੂੰ ਨਹੀਂ ਲੋੜ ਕਿਤੇ?
ਲੋੜ ਕੋਈ ਗੱਲ ਨਹੀਂ।
ਜਾਵੇ ਆਵੇ ਬੰਦਾ, ਕੋਈ ਨਿਆਣਾ ਚੀਜ਼ ਮੰਗ ਲੈਂਦਾ, ਇੱਕ ਵੇਲੇ ਉਹ ਜੋਧਾ ਡਿਊਟੀ ਤੇ ਹੋਊਗਾ ਤੇ ਤੂੰ ਕਿੱਥੋਂ ਵਰਤੇਂਗੀ ਫਿਰ?
ਨਹੀਂ, ਉਹ ਤੇ ਫਿਰ ਮੈਨੂੰ ਖਰਚਾ ਦੇਣਾ ਹੀ ਆ ਉਹਨੇ। ਇਹ ਤੇ ਜਿੱਦਾਂ ਮੈਂ ਸੂਟ ਸਾਟ ਹੁੰਦੇ ਆ ਨਾ, ਫਿਰ ਮੈਂ ਕਹਿੰਦੀ ਨਹੀਂ ਵੀ ਇੰਨਾ ਮਹਿੰਗਾ ਵੀ ਲੈ ਕੇ ਕੀ ਕਰਨਾ, ਮੈਂ 1000-1200 ਦਾ ਘੱਟ ਲੈ ਲੈਂਦੀ ਆ।
ਅੱਛਾ।
ਤੇ ਫਿਰ ਇੰਨੇ ਇੰਨੇ ਮੈਂ ਬਚਾ ਲੈਂਦੀ ਹੁੰਦੀ, ਮੈਨੂੰ ਪਤਾ ਵਾ ਕਿ ਮੈਨੂੰ ਲੋੜ ਪੈ ਜਾਣੀ ਨਾ ਕਿਤੇ ਨਾ ਕਿਤੇ।
ਚੱਲ ਕੋਈ ਨਹੀਂ।
ਤਾਂ ਮੈਂ ਬਚਾਏ ਹੁੰਦੇ।
ਫਿਰ ਕੁਛ ਉਹ ਲਿਆਊਗਾ।
ਆਹੋ।
ਕੁਛ ਇਹ ਪਾਵਾਂਗੇ।
ਹਾਂ, ਤੇ ਤੁਹਾਡਾ ਸਰ ਜੂਗਾ।
ਹੁਣ ਦਾ ਸਰ ਜੂਗਾ।
ਹਾਂ।
ਗਾੜੀ ਫੇਰ ਨਾ ਫੇਰ ਵੇਖੀ ਜਾਊਗੀ।
ਕੋਈ ਗੱਲ ਨਹੀਂ, ਆਪੇ ਮਹਾਰਾਜ ਦਿਨ ਮੋੜੂਗਾ ਨਾ।
ਮਿਲਣੀ ਆ ਤੇਰੇ ਭਾਜੀ ਨੂੰ ਤਨਖਾਹ ਉੱਥੋਂ ਮਿੱਲ ਵਿੱਚੋਂ, ਤੇ ਆਪ ਮੈਂ ਵੀ ਕੋਈ ਨਹੀਂ ਥੋੜੇ ਥੋੜੇ ਕਰਕੇ ਦੇਈ ਜਾਊਂਗੀ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਹੁਣ ਟੈਨਸ਼ਨ ਨਾ ਲਓ, ਭੈਣਾਂ ਭਰਾਵਾਂ ਦੇ ਦਿੱਤੇ ਪੈਸਿਆਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ। ਨਾਲੇ ਇਹ ਨਾ ਹੋਰ ਕਿਸੇ ਨੂੰ ਪਤਾ ਹੀ ਨਹੀਂ ਆ, ਮੈਨੂੰ ਪਤਾ ਜਾਂ ਤੁਹਾਨੂੰ ਪਤਾ।
ਆਹੋ।
ਹਨਾ, ਤੁਸੀਂ ਆਪਣਾ ਟਾਈਮ ਸਾਰ ਲਓ।
ਆ ਤੇ ਮਹਾਰਾਜ ਹੀ ਵਸਿਆ ਈ ਓ ਤੇਰੇ ਵਿੱਚ, ਜਿੱਦਾਂ ਆਂਹਦੇ ਹੁੰਦੇ ਆ ਵੀ ਕਿਸੇ ਪਾਸਿਓਂ ਹਾਂ ਤੇ ਹੋਣ ਨਹੀਂ ਡਈ ਤੇ ਚੱਲ ਆ ਕੁੜੀ ਨੂੰ ਪੈਸੇ ਦੇ ਕੇ ਆਓ, ਭੈਣ ਨੂੰ ਦੇ ਕੇ ਆਓ ਪੈਸੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਸਾਡਾ ਕਿੰਨਾ ਕਰਦੇ ਰਹੇ ਵਾ।
ਉਹ ਤੇ ਹੈ ਹੀ ਆ।
ਅਸੀਂ ਦੋਨੇ ਭੈਣ ਭਰਾ ਛੋਟੇ ਸੀ ਤੇ ਤੁਸੀਂ ਸਾਡਾ ਕਿੰਨਾ ਕੀਤਾ ਵਾ।
ਬੜਾ ਕੀਤਾ।
ਤੇ ਸਾਡਾ ਨਹੀਂ ਫਰਜ਼ ਬਣਦਾ ਕਰਨ ਦਾ?
ਗੋਪੀ, ਤੁਹਾਡਾ ਵੀ ਬੜਾ ਕੀਤਾ ਤੇ ਭੈਣਾਂ ਨਨਾਣ ਦਾ ਵੀ ਬੜਾ ਕੀਤਾ ਸੀਗਾ। ਤੇ ਮੁੱਲ ਕੋਈ ਕੋਈ ਪਾਉਂਦਾ ਵਾ ਤੇ ਦਿਨ ਸਦਾ ਇੱਕੋ ਜਿਹੇ ਨਹੀਂ ਹੁੰਦੇ। ਮਾਲਕ ਨੇ ਆਪੇ ਵੇਖੀਂ ਕੱਖੋਂ ਲੱਖ ਕਰ ਦੇਣਾ ਵਾ।
ਨਹੀਂ, ਕੋਈ ਗੱਲ ਨਹੀਂ, ਹੁਣ Udhay ਜਵਾਨ ਹੋਇਆ, ਬਾਹਰ ਚਲੇ ਗਿਆ ਤੇ ਆਪੇ ਦਿਨ ਮੁੜ ਜਾਣੇ ਆ।
ਅਮੀਰੀ ਗਰੀਬੀ ਆਂਹਦੇ ਹੁੰਦੇ ਢਲਦਾ ਪਰਛਾਵਾਂ ਵਾ, ਇਹਦਾ ਕੋਈ ਮਾਣ ਨਹੀਂਗਾ।
ਹਾਂ।
ਤੇ ਜੇ ਹੁਣ ਅਸੀਂ ਏਦਾਂ ਹੀ ਉਹ ਗੱਲ ਬਾਹਰ ਲੋਕਾਂ ਕੋਲ ਰੋਈ ਜਾਵਾਂਗੇ, ਸਾਡੇ ਕੋਲ ਹੈ ਨਹੀਂ, ਕੱਖ ਵੀ ਹੈ ਨਹੀਂ ਆ, ਤੇ ਫੇਰ ਲੋਕੀ ਪਹਿਲਾਂ ਸੁਣੀ ਜਾਂਦੇ ਆ ਤੇ ਮੁੜ ਕੇ ਕਰਦੇ ਆ ਗੱਲਾਂ।
ਹਾਂ।
ਕੋਈ ਗੱਲ ਨਹੀਂ, ਇੱਕ ਨਿਆਣਾ ਵਾ ਸਾਡਾ, ਇੰਨਾ ਵੀ ਕੋਈ ਖਾਸ ਖਰਚਾ ਨਹੀਂਗਾ, ਪਰ ਇਹੋ ਜਦੋਂ ਕਿਤੇ ਜਾਣਾ ਆਉਣਾ ਪੈਂਦਾ ਨਾ, ਉਦੋਂ ਮੁਸ਼ਕਲ ਹੁੰਦੀ ਆ।
ਆਹੋ, ਆਹ ਜਿਹੜੇ ਵੱਡੇ ਖਰਚੇ ਆ ਨਾ, ਇਹਨਾਂ ਦਾ ਹੋ ਜਾਂਦਾ।
ਖਰਚੇ ਇਹਨਾਂ ਦਾ ਕਰਕੇ ਹੁੰਦਾ ਹੀ ਓ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹੁਣ ਦੀਦੀ ਮੈਂ ਜਾਵਾਂ ਨਾ।
ਨਹੀਂ, ਨਹੀਂ।
ਉਸ ਗੁਰਵਰ ਹੋਣੀ ਨਾ ਸਕੂਲੋਂ ਉਹਨਾਂ ਨੇ ਆ ਜਾਣਾ ਵਾ।
ਮੈਂ ਰੋਟੀ ਪਕਾਉਣੀ ਆ, ਰੋਟੀ ਖਾ ਕੇ ਜਾਣਾ, ਏਦਾਂ ਨਹੀਂ ਜਾਣਾ।
ਨਹੀਂ ਨਹੀਂ, ਰੋਟੀ ਦਾ ਫਿਰ ਮੈਂ ਜੇ ਬਹਿ ਗਈ ਨਾ ਤੇ ਫਿਰ ਉਹਨਾਂ ਨੂੰ ਅੱਗੋਂ ਲਿਆਉਣ ਵਾਲਾ ਕੋਈ ਨਹੀਂ ਨਾ।
ਦਾਲ ਬਣੀ ਆ ਤੇ ਫੁਲਕਾ ਲਾਉਣਾ ਬਸ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਉੱਥੇ ਵੀ ਤੁਹਾਡਾ ਹੀ ਆ। ਮੈਂ ਕਿਹਾ ਫਿਰ ਹੈ ਨਹੀਂ ਨਾ ਘਰ, ਤੇ ਮੈਨੂੰ ਇਹ ਸੀ ਵੀ ਮੈਂ ਇੱਕ ਵਾਰ ਮਿਲ ਕੇ ਆਵਾਂ, ਮੈਨੂੰ ਓਦਾਂ ਬੇਚੈਨੀ ਜਿਹੀ ਲੱਗੀ।
ਤੇ ਤੂੰ ਵੀ ਜਾ ਕੇ ਹੀ ਪਕਾਉਣੀਆਂ ਵਾ, ਕੱਲੀ ਨੇ ਜੋ ਕਰਕੇ ਹੀ ਹੁਣ ਜਾ ਕੇ ਕਰਨਾ ਵਾ।
ਨਹੀਂ, ਫਿਰ ਬੱਸ ਤੋਂ ਨਿਆਣਿਆਂ ਨੂੰ ਕਿਹਨੇ ਲਿਆਉਣਾ ਵਾ? ਫਿਰ ਮੈਨੂੰ ਲਿਆਉਣਾ ਪੈਣਾ ਨਾ, ਫਿਰ ਨਿਆਣੇ ਵੇਂਹਦੇ ਰਹਿਣਗੇ।
ਤੇ ਮੈਂ ਤੈਨੂੰ ਪਹਿਲਾਂ ਹੀ ਪੁੱਛਿਆ ਆਉਂਦਿਆਂ ਹੀ, ਪਹਿਲਾਂ ਰੋਟੀ ਖਾਣੀ ਕਿ ਚਾਹ ਪੀਣੀ, ਤੇ ਉਦੋਂ ਰੋਟੀ
ਕੋਈ ਨਹੀਂ, ਮੈਂ ਚਾਹ ਪੀ ਲਈ ਆ ਤੇ ਆਪਾਂ ਫਿਰ ਮੈਂ ਕਿਤੇ ਆਉਂਗੀ ਨਾ, ਨਿਆਣਿਆਂ ਨੂੰ ਜੋ ਨਾਲ ਲਿਆਉਂਗੀ, ਫਿਰ ਰੋਟੀ ਪਾਣੀ ਖਾ ਕੇ ਜਾਊਂਗੀ।
ਸ਼ਨੀਚਰਵਾਰ ਕਿਸੇ ਵੇਲੇ ਆ ਜਿਓ।
ਹਾਂ, ਠੀਕ ਆ।
ਤੇ ਜੋਧੇ ਨੂੰ ਵੀ ਨਾਲ, ਸਾਰੇ ਜਾਣੇ ਆਇਓ ਤੇ ਰਾਤ ਰਿਹੋ ਫਿਰ, ਚੰਗਾ?
ਹਾਂਜੀ, ਠੀਕ ਆ। ਚਲੋ ਠੀਕ ਆ, ਫਿਰ ਮੈਂ ਜਾਨੀ ਆ।
ਚੰਗਾ।
ਫਿਰ ਨਾ ਨਿਆਣੇ ਦੀ ਬੱਸ ਆਉਣ ਵਾਲੀ ਹੋਣੀ ਆ।
ਭਾਜੀ ਤੇਰਾ ਪਤਾ ਨਹੀਂ
ਮੈਂ ਜਾਂਦੇ ਜਾਂਦੇ ਨਿਆਣੇ ਲੈ ਜਾਂਦੀ। ਚਲ ਕੋਈ ਗੱਲ ਨਹੀਂ, ਤੇ ਦੱਸ ਦਿਓ ਤੁਸੀਂ ਵੀ ਉਹਨੂੰ ਕਾਹਲੀ ਸੀਗੀ। ਚਲੋ ਠੀਕ ਆ।
ਉਹਦੇ ਨੂੰ ਉਡੀਕ ਲੈਂਦੀ ਹੈ।
ਕੋਈ ਨਹੀਂ, ਫਿਰ ਮੈਂ ਆਉਂਗੀ ਕਿਸੇ ਹਾਂ, ਚੰਗਾ।
ਆਹੋ, ਚੰਗਾ ਪੁੱਤ।
ਹੁਣ ਟੈਨਸ਼ਨ ਨਾ ਲਿਓ, ਠੀਕ ਆ ਕੋਈ?
ਚੰਗਾ।
ਹਾਂ।
ਠੀਕ ਆ, ਧਿਆਨ ਨਾਲ ਜਾਈਂ ਉੱਥੋਂ ਸਕੂਟਰੀ ਪੋਰੇ ਲਾਗੋਂ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਤਾਂ ਹੀ ਮੈਂ ਉੱਥੇ ਖੜੀ ਕਰ ਆਈ ਸੀ।
ਜਾ ਕੇ ਮੈਨੂੰ ਫੋਨ ਕਰ ਦੀਂ, ਚੰਗਾ?
ਠੀਕ ਆ।
ਹਾਂ।
ਹਾਂ, ਚਲੋ ਠੀਕ ਆ।
ਚੰਗਾ, ਚੰਗਾ।
ਸ਼ੁਕਰ ਹੀ ਆ ਮਾਲਕ ਦੀ ਘੜੀ ਨੂੰ, ਰੱਬ ਵਸਿਆ ਮੇਰੀ ਭੈਣ ਦੇ ਦਿਲ ਵਿੱਚ, ਕਿਸੇ ਤਰ੍ਹਾਂ ਵੀ ਲਿਆਈ ਆ, ਦੇ ਗਈ ਆ। ਸਾਡਾ ਵੇਲਾ ਸਰ ਜਾਣਾ, ਪਰ ਮੈਂ ਆਪਣੀ ਭੈਣ ਦਾ ਇੱਕ ਪੈਸਾ ਨਹੀਂ ਰੱਖਣਾ। ਭਾਵੇਂ ਮੈਂ ਆਨੇ ਬਹਾਨੇ ਮੋੜਾਂ, ਭਾਵੇਂ ਮੈਂ ਸੂਟ ਲੈ ਕੇ ਦੇ ਕੇ ਮੋੜਾਂ, ਜਿੱਦਾਂ ਮਰਜ਼ੀ ਮੋੜਾਂ। ਅੱਜ ਮੇਰਾ ਸਰ ਗਿਆ ਨਾ, ਮੈਂ ਇਹਦਾ ਹੱਕ ਨਹੀਂ ਰੱਖਣਾ ਆਪਣੀ ਭੈਣ ਦਾ।